ਇੱਕ ਆਦਮੀ ਤਾਂਤਰਿਕ ਦੇ ਕੋਲ ਜਾਂਦਾ, ਤਾਂਤਰਿਕ ਨੂੰ ਹੱਥ ਜੋੜ ਕੇ ਕਹਿੰਦਾ ਕਿ ਬਾਬਾ, ਮੈਨੂੰ ਪੁੱਤਰ ਚਾਹੀਦਾ। ਤਾਂਤਰਿਕ ਵੱਲੋਂ ਉਸ ਆਦਮੀ ਨੂੰ ਉਪਾਅ ਦੱਸਿਆ ਜਾਂਦਾ ਕਿ ਜੇਕਰ ਤੂੰ ਇੱਕ ਕੰਨਿਆ ਦਾ ਵੱਧ ਕਰਕੇ, ਯਾਨੀ ਕਿ ਉਸ ਦੀ ਬਲੀ ਦੇਵੇਂਗਾ, ਤਾਂ ਤੈਨੂੰ ਜੋ ਵੀ ਅਗਲੀ ਸੰਤਾਨ ਹੋਊਗੀ ਉਹ ਪੁੱਤਰੀ ਹੋਊਗਾ। ਉਹ ਆਦਮੀ ਇਸ ਤੋਂ ਬਾਅਦ ਘਰ ਆਉਂਦਾ ਤੇ ਘਰ ਆ ਕੇ ਸੋਚਣਾ ਸ਼ੁਰੂ ਕਰਦਾ ਕਿ ਉਹ ਕਿਸ ਲੜਕੀ ਦੀ ਬਲੀ ਦੇਵੇ। ਤੇ ਇਸੇ ਤਰ੍ਹਾਂ ਚਾਰ ਮਹੀਨੇ ਗੁਜ਼ਰ ਗਏ ਤੇ ਫਿਰ ਉਸ ਵੱਲੋਂ ਇੱਕ ਅੱਧਾ ਨਹੀਂ ਪੂਰੇ ਛੇ ਕਤਲ ਕੀਤੇ ਜਾਂਦੇ ਨੇ, ਜਿਸ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖਤਾ ਸੀ। ਮੱਧ ਪ੍ਰਦੇਸ਼ ਸ਼ਾਹਪੁਰਾ ਦਾ ਇੱਕ ਪਿੰਡ ਗੋਟਲੀ, ਸਾਲ ਉੱਨੀ ਸੌ ਅਠਾਸੀ ਦੀ ਦੁਪਹਿਰ ਲਗਭਗ ਇੱਕ ਵਜੇ ਭਾਨ ਸਿੰਘ ਨਾਮ ਦਾ ਇੱਕ ਆਦਮੀ ਜਦੋਂ ਆਪਦੇ ਘਰ 'ਚ ਜਾਂਦਾ ਤਾਂ ਉਸਦੀ ਪਤਨੀ ਆਪਦੀ ਤਿੰਨ ਸਾਲ ਦੀ ਬੇਟੀ ਨੂੰ ਦੁੱਧ ਪਿਲਾ ਰਹੀ ਸੀ। ਉਹ ਪਤਨੀ ਨੂੰ ਕਹਿੰਦਾ ਕਿ ਮੈਨੂੰ ਬੇਟੀ ਦੇ ਦੇ, ਮੈਂ ਗੋਦੀ 'ਚ ਲੈਣੀ ਆ। ਪਰ ਪਤਨੀ ਉਸਦੀਆਂ ਅੱਖਾਂ 'ਚ ਦੇਖ ਕੇ ਹੀ ਸਮਝ ਗਈ ਕਿ ਕੁਝ ਗੜਬੜ ਆ ਤੇ ਉਸ ਵੱਲੋਂ ਪਤੀ ਨੂੰ ਮਨਾ ਕਰ ਦਿੱਤਾ ਜਾਂਦਾ ਕਿ ਮੈਂ ਤੈਨੂੰ ਬੇਟੀ ਨਹੀਂ ਦੇਵਾਂਗੀ। ਤਾਂ ਇਸ ਗੱਲ ਤੇ ਦੋਨਾਂ ਦੇ ਵਿਚਕਾਰ ਲੜਾਈ ਹੋ ਜਾਂਦੀ ਹੈ ਤੇ ਖਿੱਚਾਤਾਣ ਸ਼ੁਰੂ ਹੋ ਜਾਂਦੀ ਆ। ਇਸੇ ਦੌਰਾਨ ਪਿਤਾ ਵੱਲੋਂ ਬੇਟੀ ਨੂੰ ਮਾਂ ਤੋਂ ਖੋਹ ਲਿਆ ਜਾਂਦਾ ਤੇ ਉਹ ਬਹੁਤ ਜ਼ੋਰ ਦੀ ਚੀਕ ਮਾਰਦਾ। ਉਸ ਦੀ ਚੀਕ ਸੁਣ ਪਤਨੀ ਡਰ ਕੇ ਕੋਨੇ 'ਚ ਲੁੱਕ ਗਈ ਤੇ ਫਿਰ ਉਹ ਬੇਟੀ ਨੂੰ ਦੋਨਾਂ ਪੈਰਾਂ ਤੋਂ ਫੜਦਾ ਤੇ ਜ਼ੋਰ-ਜ਼ੋਰ ਦੀ ਫਰਸ਼ ਦੇ ਉੱਪਰ ਮਾਰਨਾ ਸ਼ੁਰੂ ਕਰ ਦਿੰਦਾ। ਉਹ ਉਦੋਂ ਤੱਕ ਉਸ ਨੂੰ ਫਰਸ਼ ਤੇ ਮਾਰਦਾ ਜਦੋਂ ਤੱਕ ਉਹ ਮਰ ਨਹੀਂ ਗਈ ਤੇ ਫਿਰ ਤੋਂ ਜ਼ੋਰ ਦੀ ਚੀਕ ਮਾਰਦਾ ਤੇ ਪਾਸ ਹੀ ਇੱਕ ਦੋ ਕਿਲੋ ਦਾ ਪੱਥਰ ਪਿਆ ਹੋਇਆ ਸੀ, ਉਸ ਨੂੰ ਚੁੱਕਦਾ ਤੇ ਪਿੰਡ ਵੱਲ ਨਿਕਲ ਤੁਰਦਾ। ਰਾਹ ਦੇ ਵਿੱਚ ਉਸ ਨੂੰ ਇੱਕ ਔਰਤ ਮਿਲਦੀ ਹੈ ਜਿਸ ਦਾ ਨਾਮ ਗੋਲੋ ਬਾਈ ਸੀ। ਉਹ ਉਸ ਦੀ ਗੁੱਤ ਫੜਦਾ, ਉਸ ਨੂੰ ਘੁਮਾਉਂਦਾ ਤੇ ਪੱਥਰ ਨਾਲ ਉਦੋਂ ਤੱਕ ਮਾਰਦਾ ਜਦੋਂ ਤੱਕ ਉਸ ਦੀ ਵੀ ਮੌਤ ਨਹੀਂ ਹੋ ਗਈ। ਫਿਰ ਉਹ ਥੋੜਾ ਹੋਰ ਅੱਗੇ ਜਾਂਦਾ ਤਾਂ ਇੱਕ ਹੋਰ ਪੈਂਤੀ ਕੁ ਸਾਲ ਦੀ ਗਰਭਵਤੀ ਔਰਤ ਆ ਰਹੀ ਸੀ। ਉਸ ਵੱਲੋਂ ਉਸ ਨੂੰ ਫੜਿਆ ਜਾਂਦਾ। ਪਹਿਲਾਂ ਉਸਦੇ ਸਿਰ ਤੇ ਚਿਹਰੇ ਨੂੰ ਕੁਚਲਿਆ ਜਾਂਦਾ, ਫਿਰ ਉਸਦੇ ਪੇਟ ਉੱਪਰ ਵੀ ਪੱਥਰ ਮਾਰੇ ਜਾਂਦੇ ਨੇ, ਜਿਸ ਨਾਲ ਉਸ ਔਰਤ ਦੇ ਨਾਲ-ਨਾਲ ਉਹਦੇ ਪੇਟ 'ਚ ਪਲ ਰਿਹਾ ਬੱਚਾ ਵੀ ਮਰ ਗਿਆ। ਤੇ ਉਸ ਨੂੰ ਮਾਰਨ ਤੋਂ ਬਾਅਦ ਉਹ ਹੋਰ ਅੱਗੇ ਵਧਦਾ। ਅੱਗੇ ਇੱਕ ਵਿਸ਼ਨੂੰ ਨਾਮ ਦਾ ਆਦਮੀ ਆ ਰਿਹਾ ਸੀ ਜੋ ਆਪਦੀਆਂ ਮੈਸਾਂ ਨੂੰ ਚਰਾ ਕੇ ਆ ਰਿਹਾ ਸੀ ਤੇ ਭਾਨ ਸਿੰਘ ਵੱਲੋਂ ਉਸੇ ਪੱਥਰ ਨੂੰ ਇੱਕ ਮੱਝ ਦੇ ਵੀ ਸਿਰ ਦੇ ਵਿੱਚ ਮਾਰਨਾ ਸ਼ੁਰੂ ਕੀਤਾ ਜਾਂਦਾ ਤੇ ਉਦੋਂ ਤੱਕ ਮਾਰਦਾ ਜਦੋਂ ਤੱਕ ਉਹ ਮੱਝ ਵੀ ਮਰ ਨਹੀਂ ਗਈ। ਕੋੜੀ ਖੜਾ ਵਿਸ਼ਨੂੰ ਉਸ ਨੂੰ ਬਾਰ-ਬਾਰ ਪੁੱਛ ਰਿਹਾ ਸੀ ਕਿ ਇਸ ਨੇ ਤੇਰਾ ਕੀ ਵਿਗਾੜਿਆ, ਤੂੰ ਅਜਿਹਾ ਕਿਉਂ ਕਰ ਰਿਹਾ? ਪਰ ਉਹ ਮੈਂਸ ਨੂੰ ਮਾਰਨ ਤੋਂ ਬਾਅਦ ਵਿਸ਼ਨੂੰ ਦੇ ਉੱਪਰ ਵੀ ਅਟੈਕ ਕਰ ਦਿੰਦਾ। ਪਰ ਇਹਨਾਂ ਦੇ ਵਿੱਚ ਪਿੰਡ ਦੇ ਲੋਕ ਵੀ ਉੱਥੇ ਆ ਚੁੱਕੇ ਸੀ ਤੇ ਭਾਨ ਸਿੰਘ ਜੰਗਲ ਦੇ ਵਿੱਚ ਭੱਜ ਨਿਕਲਦਾ। ਪਰ ਪਿੰਡ ਦੇ ਹੀ ਕਈ ਲੋਕ ਉਸ ਦੇ ਮਗਰ ਭੱਜਦੇ ਨੇ ਤੇ ਉਸ ਨੂੰ ਫੜਦੇ ਨੇ, ਉਸ ਦੇ ਹੱਥ ਤੇ ਪੈਰ ਬੰਨੇ ਜਾਂਦੇ ਨੇ ਤੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ। ਚਾਰ ਲੋਕਾਂ ਵੱਲੋਂ ਉਸ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਉਸ ਦੀ ਪਤਨੀ ਵੀ ਸ਼ਾਮਲ ਸੀ। ਇਸ ਤੋਂ ਬਾਅਦ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇੱਕ ਗੱਲ ਸਾਹਮਣੇ ਆਉਂਦੀ ਹੈ। ਦਰਅਸਲ ਭਾਨ ਸਿੰਘ ਦੀ ਪਤਨੀ ਸੀ ਸ਼ਾਂਤੀ ਬਾਈ। ਉਸ ਕੋਲ ਲਗਾਤਾਰ ਇੱਕ ਇੱਕ ਕਰਕੇ ਸੱਤ ਬੇਟੀਆਂ ਪੈਦਾ ਹੁੰਦੀਆਂ ਨੇ, ਪਰ ਭਾਨ ਸਿੰਘ ਚਾਹੁੰਦਾ ਸੀ ਕਿ ਕਿਸੇ ਤਰੀਕੇ ਉਹਦੀ ਪਤਨੀ ਦੇ ਕੋਲ ਇੱਕ ਬੇਟਾ ਹੋਵੇ। ਇਸ ਲਈ ਉਹ ਚਾਹੇ ਤਬੀਜ਼ ਕਰਨ ਵਾਲੇ ਹੋਣ ਤੇ ਚਾਹੇ ਹੋਰ ਕੋਈ ਵੀ ਬਾਬਾ, ਆਸ-ਪਾਸ ਕਿਤੇ ਵੀ ਉਸ ਨੂੰ ਪਤਾ ਲੱਗਦਾ ਤਾਂ ਉਸ ਕੋਲ ਹਮੇਸ਼ਾ ਜਾਇਆ ਕਰਦਾ ਸੀ। ਇਸੇ ਦੌਰਾਨ ਨਵੰਬਰ ਉੱਨੀ ਸੌ ਸਤਾਸੀ ਦੀ ਗੱਲ ਆ, ਕੋਲ ਦੇ ਹੀ ਪਿੰਡ ਦੇ ਵਿੱਚ ਭਾਨ ਸਿੰਘ ਇੱਕ ਤਾਂਤਰਿਕ ਦੇ ਕੋਲ ਜਾਂਦਾ ਤੇ ਉਸ ਤਾਂਤਰਿਕ ਵੱਲੋਂ ਉਸ ਨੂੰ ਇੱਕ ਕੰਨਿਆ ਦੀ ਬਲੀ ਦੀ ਗੱਲ ਕਹੀ ਜਾਂਦੀ ਆ। ਭਾਨ ਸਿੰਘ ਤਾਂਤਰਿਕ ਨੂੰ ਕਹਿੰਦਾ ਕਿ ਕੰਨਿਆਵਾਂ ਤਾਂ ਮੇਰੇ ਘਰ ਦੇ ਵਿੱਚ ਹੀ ਬਹੁਤ ਨੇ, ਤੂੰ ਦੱਸ ਕਿਸ ਦੀ ਬਲੀ ਦੇਵਾਂ? ਤਾਂ ਤਾਂਤਰਿਕ ਵੱਲੋਂ ਕਿਹਾ ਜਾਂਦਾ ਕਿ ਜਿਸ ਦੀ ਵੀ ਤੈਨੂੰ ਠੀਕ ਲੱਗੇ ਤੂੰ ਉਸ ਦੀ ਬਲੀ ਦੇ ਦੇ। ਉਹ ਤੁਰੰਤ ਹੀ ਘਰ ਆਉਂਦਾ ਤੇ ਆਪਦੀ ਪਤਨੀ ਨੂੰ ਕਹਿੰਦਾ ਕਿ ਹੁਣ ਸਭ ਠੀਕ ਹੋ ਜੂ, ਆਪਣੇ ਅਗਲਾ ਬੱਚਾ ਜਿਹੜਾ ਵੀ ਪੈਦਾ ਹੋਣਾ ਉਹ ਬੇਟਾ ਹੀ ਹੋਊਗਾ, ਬਸ ਤੂੰ ਮੈਨੂੰ ਇਹ ਦੱਸ ਕਿ ਮੈਂ ਆਪਣੀ ਕਿਹੜੀ ਬੇਟੀ ਨੂੰ ਮਾਰਾਂ, ਉਸਦੀ ਬਲੀ ਦੇਵਾਂ। ਪਤਨੀ ਉਸ ਨੂੰ ਕਹਿੰਦੀ ਆ ਕਿ ਕੀ ਤੂੰ ਪਾਗਲ ਹੋ ਗਿਆ ਕਿ ਤੂੰ ਆਪਦੇ ਜਵਾਕਾਂ ਨੂੰ ਹੀ ਮਾਰੇਂਗਾ? ਤੇ ਉਸ ਨਾਲ ਲੜਦੀ ਆ ਤੇ ਫਿਰ ਹਮੇਸ਼ਾ ਉਹ ਉਹਨਾਂ ਨੂੰ ਆਪਦੇ ਨਾਲ ਹੀ ਰੱਖਦੀ, ਜਾਣੀ ਕਿ ਆਪਦੇ ਬੱਚਿਆਂ ਨੂੰ, ਕਿਉਂਕਿ ਉਸ ਨੂੰ ਲੱਗਦਾ ਕਿ ਕੀ ਪਤਾ ਕਦੋਂ ਪਤੀ ਕਿਸੇ ਬੇਟੀ ਨੂੰ ਮਾਰ ਦੇ। ਪਰ ਭਾਨ ਸਿੰਘ ਦੀ ਹਮੇਸ਼ਾ ਅੱਖ ਆਪਦੀ ਸਭ ਤੋਂ ਛੋਟੀ ਤਿੰਨ ਸਾਲ ਦੀ ਬੇਟੀ ਰਾਜੂ ਦੇ ਉੱਤੇ ਹੁੰਦੀ ਸੀ ਤੇ ਫਿਰ ਇੱਕ ਦਿਨ ਉਸ ਨੇ ਮੌਕਾ ਪਾ ਕੇ ਆਪਦੀ ਬੇਟੀ ਨੂੰ ਪਤਨੀ ਦੇ ਹੱਥੋਂ ਖੋਹਿਆ ਜਾਂਦਾ ਤੇ ਉਸ ਨੂੰ ਮਾਰ ਦਿੱਤਾ ਜਾਂਦਾ। ਫਿਰ ਇਹ ਮਾਮਲਾ ਕੋਰਟ ਦੇ ਵਿੱਚ ਜਾਂਦਾ ਤੇ ਭਾਨ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਪਰ ਜਦੋਂ ਮਾਮਲਾ ਹਾਈ ਕੋਰਟ ਦੇ ਵਿੱਚ ਜਾਂਦਾ ਤਾਂ ਭਾਨ ਸਿੰਘ ਨੂੰ ਪਾਗਲ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੂਸਰਾ, ਪੁਲਿਸ ਵੱਲੋਂ ਪਤਾ ਲੱਗਣ ਤੇ ਵੀ ਉਸ ਤਾਂਤਰਿਕ ਨੂੰ ਭਾਲਣ ਦੀ ਕੋਸ਼ਿਸ਼ ਨਹੀਂ ਸੀ ਕੀਤੀ ਗਈ ਤੇ ਹੋਰ ਵੀ ਕਈ ਸਬੂਤਾਂ ਦੀ ਘਾਟ ਸੀ। ਇਸੇ ਵਜ੍ਹਾ ਦੇ ਕਾਰਨ ਹਾਈ ਕੋਰਟ ਵੱਲੋਂ ਭਾਨ ਸਿੰਘ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲ ਦਿੱਤਾ ਗਿਆ ਸੀ। ਹੁਣ ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।